ਲੈ ਆਈ ਗਾਉਣ ਦੀ ਬੰਦੇ ਨੀ ਕੈਨੇਡਾ ਚੰਦਰੀ, ਲੈ ਆਈ ਗਾਉਣ ਦੀ ਬੰਦੇ ਨੀ ਕੈਨੇਡਾ ਚੰਦਰੀ। ਕੈਨੇਡਾ ਕੈਨੇਡਾ ਨਾ ਕਰਿਆ ਕਰਨੀ, ਕੀ ਕੈਨੇਡਾ ਤੋਂ ਲੈਣਾ ਨੀ? ਕੈਨੇਡਾ ਦੇ ਵਿੱਚ ਨੀਂਦ ਨੀ ਪੂਰੀ।
ਬੱਲੇ।
ਕੈਨੇਡਾ ਦੇ ਵਿੱਚ ਨੀਂਦ ਨਾ ਪੂਰੀ, ਵਿੱਚ ਟੈਨਸ਼ਨਾਂ ਪੈਣਾ। ਇੰਡੀਆ ਰਹਿ ਕੁੜੀਏ, ਜੇ ਤੂੰ ਟੌਰ ਨਾ ਰਹਿਣਾ। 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 ਇੰਡੀਆ ਰਹਿ ਕੁੜੀਏ।
ਫੋਰਨ ਫੋਰਨ ਕਰਦਾ ਮੁੰਡਿਆ, ਕੀ ਫੋਰਨ ਤੋਂ ਲੈਣਾ ਵੇ? ਫੋਰਨ ਦੀ ਤਾਂ ਬੁਰੀ ਨੌਕਰੀ, ਪਹਿਰੇਦਾਰ ਖੜਾਉਣਾ ਵੇ। ਜਦ ਪਹਿਰੇ ਵਿੱਚ ਅੱਖ ਲੱਗ ਜਾਂਦੀ, ਗੋਲੀ ਮਾਰ ਜਗਾਉਣਾ। ਫੋਰਨ ਨਾ ਆਈ ਵੇ, ਇੰਡੀਆ ਦੇਸ਼ ਨਹੀਂ
ਸੋਹਣਾ। ਫੋਰਨ ਆਈ ਵੇ, ਇੰਡੀਆ ਦੇਸ਼ ਨੀ ਸੋਹਣਾ। ਆਈ ਵੇ, ਇੰਡੀਆ ਦੇਸ਼।
ਹੋ ਚਾਵਾਂ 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 ਬਹਿ ਕੇ ਜਮਨਾ ਤੇ ਬਹਿਣ ਬੁੜੇ ਦੇ ਪਾਵਾਂ, ਬਹਿ ਕੇ ਜਮਨਾ ਤੇ ਬਹਿਣ ਬੁੜੇ ਦੇ ਪਾਵਾਂ, ਬਹਿ ਕੇ ਜਮਨਾ ਤੇ ਬਹਿਣ ਬੁੜੇ ਦੇ। ਮੁਰੇ ਮੁਰੇ ਲੱਗ ਬੁੜਿਆ, ਤੇਰੇ ਮਗਰ ਮੇਲ ਦੀ ਆਵਾਂ, ਮੁਰੇ ਮੁਰੇ ਲੱਗ ਬੁੜਿਆ।
ਤੇਰੇ ਮਗਰ ਵੇਖਦੀ ਆ, ਮੁਰੇ ਮੁਰੇ ਲੱਗ ਬੁੜਿਆ।
ਹੋ ਬੋਲੀ ਪਾਣਾ ਬੀਬੀ, ਭੂਆ ਬੋਲੀ ਪਾਉਣਾ ਮੈਂ। ਹੋ ਛੜਾ ਛੜਾ ਨਾ ਕਰਿਆ ਕਰਨੀ, ਦੇਖ ਛੜੇ ਦੇ ਕਾਰੇ ਨੀ। ਪਹਿਲਾਂ ਛੜੇ ਨੇ ਦਿੱਲੀ ਲੁੱਟੀ, ਫੇਰ ਗਈ ਪਟਿਆਲੇ ਨੀ।
ਫੇਰ
ਪਟਿਆਲੇ ਵਾਲੇ ਦੀ ਮਰ ਗਈ ਕੰਜਰੀ, ਰੌਣਕ ਲੈ ਗਈ ਨਾਲੇ।
ਨੀ ਫੇਰ
ਜਲ ਤੇ ਫੁੱਲ ਦਰਦਾ ਚੱਕਲਾ ਪਤਲੀਏ,
ਨਾਰੇ ਜਲਤੇ ਫੁੱਲ ਆਜੋ ਅਰ ਭਈ ਨਾਰੇ ਜਲਤੇ ਫੁੱਲ ਦਰ, ਨਾਰੇ ਤੇ ਫੁੱਲ ਦਰ।
ਚੱਕਲਾ ਪਤਲੀਏ, ਚੱਕਲਾ ਪਤਲੀਏ। ਨੌਕਰ ਨੂੰ ਨਾ ਦਈ ਬਾਬਲਾ, ਹਾਲੀ ਪੁੱਤ ਬਥੇਰੇ ਵੇ। ਨੌਕਰ ਪੁੱਤਾ ਘਰ ਨੀ ਮੁੜਦੇ, ਵਿੱਚ ਪਰਦੇਸਾਂ ਡੇਰੇ।
ਹਾਏ ਹਾਏ।
ਮੈਂ ਤੈਨੂੰ ਵਰਜ ਰਹੀ ਦਈ ਨਾ ਬਾਬਲਾ।
ਫੇਰੇ ਮੈਂ ਤੈਨੂੰ ਵੱਜ ਰਹੀ ਦਈ ਨਾ ਬਾਬਲਾ, ਫੇਰੇ ਮੈਂ ਤੈਨੂੰ ਵੱਜ ਰਹੀ ਦਈ ਨਾ ਬਾਬਲਾ।
ਹੋ ਟਾਈਆਂ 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 ਬਈ ਜੱਟਾਂ ਦੇ ਪੁੱਤ ਜੋਗੀ ਹੋ ਗਏ, ਜੱਟਾਂ ਦੇ ਪੁੱਤ ਜੋਗੀ ਹੋ ਗਏ, ਸਿਰ ਤੇ ਜਟਾਂ ਰਖਾਈਆਂ ਬਈ ਬਗਲੀ ਫੜ ਕੇ ਮੰਗਣ ਤੁਰ ਪਏ। ਹੋ ਖੈਰ ਨਾ ਪਾਉਂਦੀਆਂ ਮਾਈਆਂ, ਸੀਰੀ ਸਮਝਦੀਆਂ ਦਿਉਰਾਂ ਨੂੰ।
ਪਰਜਾਈਆਂ ਸੀਰੀ ਸਮਝਦੀਆਂ ਹੋਰਾਂ ਨੂੰ, ਪਰਜਾਈਆਂ ਸੀਰੀ ਸਮਝਦੀਆਂ।
ਚੱਕ ਲੋ।
ਤਾਵੇ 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 ਵੈਨਕੂਵਰ ਏਅਰਪੋਰਟ ਤੇ ਮੈਂ ਵਿਨੀਪੈਗ ਏਅਰਪੋਰਟ ਤੇ ਮੇਰਾ ਵੀਰਾ ਟੈਕਸੀ ਚਲਾਵੇ।
ਆਪਣੇ ਚ ਲਓ ਜੀ ਅਗਲਾ ਸੂਟ।
ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ
ਵਿਛੋੜਾ ਪਾਵੇ ਭੈਣ ਭਰਾਵਾਂ ਦਾ।
ਰੱਬ ਨਾ ਵਿਛੋੜਾ ਆਜੋ ਆਜੋ ਆਜੋ, ਪਾਵੇ ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ।
ਨੀ ਅੱਗੇ ਤਾਂ ਭੈਣਾਂ ਨੂੰ ਭਾਈ ਲੈਣ ਜਾਂਦੇ, ਹੁਣ ਕਿਉਂ ਜਾਂਦੇ ਨਾਈ? ਨੀ ਮੋਹ ਤੋੜ ਗਏ ਭੈਣਾਂ ਨਾਲੋਂ।
ਭੈਣਾਂ ਨਾਲੋਂ ਭਾਈ ਨੀ ਮੋਹ ਤੋੜ ਗਏ, ਭੈਣਾਂ ਨਾਲੋਂ ਭਾਈ ਨੀ ਮੋਹ।
ਚਲੋ।
ਉਹ ਭੈਣ ਨੂੰ ਕਹਿੰਦੇ ਪਾਊਗੀ।
ਪਾਓ ਬੋਲੀ, ਬੇਰੀ ਬੈਰ ਤੋੜ ਲਾਂਗੇ ਬਾਅਦ ਚ, ਬੋਲਾ ਬੋਲੀ ਪਾਓ।
ਸਾਰੇ ਨੱਚੋ ਇੱਕ ਵਾਰੀ, ਸਾਰੇ ਨੱਚੋ।
ਸਾਰੇ ਨੱਚੋ।
ਸਾਰੇ ਨੱਚੋ।
ਦੇਖੋ ਵੀ ਇਹ ਬੇਰੀ ਤੋੜੇ ਦੀ ਸਾਡੀ ਸ਼ੂਟਿੰਗ ਚੱਲ ਰਹੀ ਸੀਗੀ ਅਹ ਤੇ ਸਾਰੀਆਂ ਬੀਬੀਆਂ ਭੈਣਾਂ ਵਿਚਾਰੀਆਂ ਆਈਆਂ ਨੇ, ਬੇਰੀ ਤੋੜੇ ਦੀਆਂ। ਉਹ ਜੋਰਾ ਜੈਲਦਾਰ ਬੈਠਾ ਮੇਰਾ ਸਾਰਕੜਾ ਕੰਜਰ, ਠੀਕ ਹੈ, ਚਾਵਲ ਮੇਰਾ ਬੰਦਾ। ਸੋ ਬਹੁਤ ਅੱਜ ਵਧੀਆ ਲੱਗ ਰਿਹਾ, ਅੱਜ ਸੇਖੋਂ ਜੀ ਦੇ ਫਾਰਮ ਤੇ ਆ ਕੇ ਬੜਾ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਲੱਗਿਆ ਵੀ ਅਸੀਂ ਇਹ ਇਹ ਅਸੀਂ ਸ਼ੂਟਿੰਗ ਕਰ ਰਹੇ, ਕਹਿੰਦੇ ਸਾਨੂੰ ਤਾਂ ਐਂ ਲੱਗ ਰਿਹਾ ਵੀ ਤੁਹਾਡੀ ਬੇਰੀ ਤੋੜਨ ਵਾਲੀ ਲੱਗਦੇ ਹੋ। ਇਹ ਨਾਮ ਦਿੱਤਾ ਸਾਨੂੰ, ਬਹੁਤ ਵਧੀਆ ਲੱਗਿਆ, ਕਹਿੰਦੇ ਕਲਾਕਾਰ ਨਹੀਂ ਲੱਗ ਰਹੇ। ਸੋ ਸਾਡੀ ਸ਼ੂਟਿੰਗ ਜਦੀ ਜੀ ਕਰੇ ਵੀ ਅਸੀਂ ਲਾਈਵ ਹੋਈਏ, ਬੜਾ ਦਿਲ ਕਰਦਾ ਸੀਗਾ, ਕਾਫੀ ਦਿਨ ਹੋ ਗਏ ਲਾਈਵ ਨਹੀਂ ਹੋਏ ਸੀਗੇ। ਸਾਡਾ ਸ਼ੋਅ ਸੋਲਡ ਆਊਟ ਸੀਗਾ। ਅਗਲਾ ਜਿਹੜਾ ਸਾਡਾ ਸ਼ੋਅ ਆ ਪੰਜ ਤਰੀਕ ਨੂੰ ਹੈ ਸਰੀ ਦੇ ਵਿੱਚ, ਸਾਰਿਆਂ ਨੇ ਦੇਖਣਾ। ਇਹ ਸਾਰੀਆਂ ਆਉਣਗੀਆਂ, ਸੇਖੋਂ ਭਾਜੀ ਨੇ ਵਾਅਦਾ ਕੀਤਾ ਲੈ ਕੇ ਆਉਣਗੇ। ਤੀਹ ਬੁੜੀਆਂ ਨੇ, ਤੀਹ। ਬੋਲੀ ਪਾਓ।
ਲਾਸਟ ਬੋਲੀ ਪਾ ਦਿਓ ਵਧੀਆ ਜੀ।
ਆ ਦੋ। ਬਾਰੀ ਬਰਸੀ ਖੱਟਣ ਗਿਆ ਤੀ, ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਲਿਆਂਦਾ?
ਉਹ ਖੱਟ ਕੇ ਲਿਆਂਦਾ ਚਾਵਾਂ ਜਾਂਦੇ ਨੌਕਰ ਦੇ, ਤੱਤਾ ਖੁਰਚਣਾ ਲਾਵਾਂ ਜਾਂਦੇ ਨੌਕਰ ਦੇ, ਤੱਤਾ ਖੁਰਚਣਾ
ਲਾਵਾਂ ਜਾਂਦੇ ਨੌਕਰ ਦੇ,
ਤੱਤਾ ਖੁਰਚਣਾ। ਪਾ ਬੋਲੀ ਕਰ ਬੋਲੀ ਪਾਓ।
ਪਾ ਦੇ ਭੈਣੇ, ਆ ਪਾਉਂਦੀ ਸੀ, ਉਹ ਰੁਕ ਗਈ ਸੀ, ਪਾ ਦੇ ਭੋਲੀ।
ਹਾਂ, ਮੈਂ ਕਰਦਾ।
ਰੋਟੀ ਖਾਂਦਾ ਖੰਨੀ ਚੀਕੂ ਵਿੱਚ ਰੱਖਦਾ, ਸੱਤਰ ਸਾਲ ਦਾ ਬੁੱਢਾ ਨੀ ਕੁਆਰੀ ਕੁੜੀ ਮੰਗਦਾ, ਸੱਤਰ ਸਾਲ ਦਾ ਬੁੱਢਾ ਨੀ ਕੁਆਰੀ ਕੁੜੀ ਮੰਗਦਾ, ਸੱਤਰ ਸਾਲ ਦਾ ਬੁੱਢਾ ਨੀ ਕੁਆਰੀ ਕੁੜੀ ਮੰਗਦਾ।
ਸੋ ਬਹੁਤ ਅਹ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਅਗਲਾ ਸੀਨ ਇੱਕ ਬੈਨ ਦਾ ਸੀਨ ਲੈਣਾ ਚਾਹੁੰਦਾ ਵੀ ਜਾਣਾ ਨਹੀਂ ਕਿਤੇ। ਸੋ ਬਹੁਤ ਵਧੀਆ, ਸਾਡੇ ਨਵੀਂ ਬਰਾੜ ਮੇਰਾ ਵੀਰ, ਇਹਨਾਂ ਦੇ ਗੀਤ ਦੀ ਸ਼ੂਟਿੰਗ ਚੱਲ ਰਹੀ ਹੈ। ਤੁਸੀਂ ਬਹੁਤ ਪਿਆਰ ਦੇਣਾ, ਬੇਰੀਆਂ ਦਾ ਗੀਤ ਹੈ, ਬਹੁਤ ਜ਼ਿਆਦਾ ਵਧੀਆ। ਇੰਨਾ ਕਲਚਰ ਦਿਖਾ ਕੈਨੇਡਾ ਵਿੱਚ। ਦੇਖੋ ਅਸੀਂ ਬੇਰੀਆਂ ਦਾ ਕਲਚਰ ਦਿਖਾ, ਦੇਖੋ ਇੱਧਰ ਸਾਡੀ ਕੁੜੀਆਂ, ਭੂਆ ਖੜੀ ਹੈ। ਸੀਤੋ ਕਿੱਥੇ ਆ? ਆਹ ਇਹ ਸਾਡੀ ਸੀਤੋ ਆ, ਆ ਸਾਡੀ ਭੂਆ। ਇਹ ਕਹਿੰਦੀ ਮੈਨੂੰ ਸਾਗ ਨਹੀਂ ਬਣਾਉਂਦਾ। ਮੈਂ ਕਿਹਾ ਚੰਡੀਗੜ੍ਹ ਵਿਆਹੀ ਹੋਈ ਹੈ, ਦੱਸੋ ਸਾਗ ਬਣਾਉਣਾ। ਸ- ਇਹ ਐ ਵੀ ਇਹ ਕਹਿੰਦੇ ਵੀ ਕਿਤੇ ਮੇਰੇ ਭਤੀਜੇ ਮੈਥੋਂ ਸਾਗ ਨਾ ਬਣਵਾ ਲੈਣ। ਉਹ ਚਲਾਈ ਹੈ, ਉਹ ਬਾਥੂ ਨੇ ਤੋੜ ਕੇ ਭੂਆ ਬਣਾਉਣਾ। ਸੋ ਮੇ ਸਭ ਦਾ ਧੰਨਵਾਦ। ਦਮ ਚੜਿਆ ਹੋਇਆ, ਇੰਜੋਏ ਕਰ ਰਿਹਾ, ਸ਼ੂਟਿੰਗ ਘੱਟ ਕਰ ਰਿਹਾ, ਇੰਜੋਏ ਕਰ ਰਿਹਾ। ਸੋ ਤੁਹਾਡਾ ਮਿਹਰਬਾਨੀ, thank you, love you all. ਤੂੰ ਮਰਦਾ ਕਰਦੇ ਹੈਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੇ ਬਹੁਤ ਪਿਆਰ ਦੇ ਰਹੇ ਨੇ। ਵਿੱਚ ਬਹੁਤ ਜਾਣੇ ਕਹਿ ਰਹੇ ਸੀ ਵੀ ਜੋਰਾ ਜੈਲਦਾਰ ਦੂਰ ਬੈਠੇ ਨੇ, ਉਹਨਾਂ ਨੂੰ ਨੇੜੇ ਹੋ ਕੇ ਮਿਲਾਓ। ਲਓ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਅੱਜ ਸ਼ੂਟ ਅਸੀਂ ਕਰ ਰਹੇ ਹਾਂ, ਨਵੀਂ ਵੀਰ ਦਾ ਆਪਦਾ ਹੀ ਲਿਖਿਆ ਹੋਇਆ ਗੀਤ Song ਹੈ, ਬਹੁਤ ਅੱਛਾ Song ਹੈ। ਇੱਥੋਂ ਦਾ ਬੇਰੀ ਦੀ ਗੱਲ ਹੈ, ਇੱਥੋਂ ਦੀ ਟੁੱਟਣ ਦੀ ਗੱਲ ਹੈ। ਅ, ਬਹੁਤ ਹੀ ਮਾਂ ਸਮਾਨ ਮ, ਵੱਡੀਆਂ ਭੈਣਾਂ ਜਿਹੜੀਆਂ ਜਿਨ੍ਹਾਂ ਨੇ ਬੋਲੀਆਂ ਪਾਈਆਂ ਔਰ ਮੈਨੂੰ ਬ- ਮੈਂ ਸੱਭਿਆਚਾਰ ਕਿੱਥੇ ਕੈਨੇਡਾ 'ਚ ਮੈਨੂੰ ਨਜ਼ਰ ਆਇਆ। ਅ, ਸਾਡੀਆਂ ਬੋਲੀਆਂ ਰਾਹੀਂ ਦੁੱਖ ਜ਼ਾਹਰ ਹੁੰਦਾ, ਮਿਹਣੇ ਜ਼ਾਹਰ ਹੁੰਦੇ ਆ, ਔਰ ਸਾਰੇ ਮੈਂ ਸੁਣੇ ਉਹ ਮਿਹਣੇ ਕਿ ਯਾਰ ਬੇਰੀਆਂ ਤੋੜਨੀਆਂ ਪੈਂਦੀਆਂ, ਪਰਦੇਸਾਂ 'ਚ ਪੈ ਗਏ। ਕੋਈ ਭੈਣ ਕਹਿੰਦੀ ਹੈ ਕਿ ਮੈਂ ਆਪਦੇ ਵੀਰ ਨੂੰ ਪਾਣੀ ਨਹੀਂ ਫੜਾ ਸਕਦੀ। ਸੱਚੀ ਆਈ ਇਮੋਸ਼ਨਲ, ਪਰ ਬਹੁਤ ਅੱਛਾ। ਸੇਖੋਂ ਸਾਹਿਬ ਦੇ ਫਾਰਮ 'ਚ ਇੰਜੋਏ ਕਰ ਰਹੇ ਆ। ਸਾਡੀ ਭੈਣ ਮਿਸਸ ਸੇਖੋਂ ਬਹੁਤ ਅੱਛੇ ਨੇ ਸਾਡੇ ਨਾਲ, ਉਹ ਵੀ ਇੰਜੋਏ ਕਰ ਰਹੇ ਨੇ ਉਹਨਾਂ ਦੇ ਫਾਰਮ ਸ਼ੂਟ ਸ਼ੂਟ ਕੰਪਲੀਟ ਕਰ। ਓਕੇ, thank you, ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਹੁਣ ਤੁਹਾਨੂੰ ਗਾਣੇ ਦੇ ਦੋ ਬੋਲ ਸੁਣਾਉਣੇ ਆ।
ਲਾਸਟ ਪੈਰਾ, ਲਾਸਟ ਪੈਰਾ ਲਾਉਣਾ ਜੀ। ਲਓ ਜੀ, ਹਾਂ ਗੁਰੂ।
ਨੀ ਵੇਖੀ ਹੁਣ ਬਾਬਾ ਬਾਬਾ ਕਹਿ ਕੇ ਕਾਹਤੋਂ ਤੋੜਦੀ ਏ ਮਾਣ, ਕਿੱਥੇ ਪੂਰਾ ਨੋਟ ਕਿੱਥੇ ਖਿੰਡੀ ਹੋਈ ਪਾਣ, ਗਾਡਰ ਸਿਰ ਦੇ ਫਲੈਟ
ਸੂਰਜ ਸਟੇਸ਼ਨ ਤੋਂ ਰੇਲ ਬਾਬਿਆ।
ਬੈਕ ਬੈਕ ਬੜਾ ਬੈਕ ਥੋੜਾ ਜਿਹਾ।
ਬੜੀ ਹਾੜੀ ਵੱਡੀ
ਤੇਰੇ ਕਿੱਲੇ ਦਾ ਕਿਹੜਾ ਬਾਬਾ
ਘੋੜਾ ਬੈਠ।
ਲੰਘ ਗਈ ਉਮਰ ਸਾਰੀ ਲਾਲਚ ਨਾ ਛੱਡੇ, ਇੱਥੇ ਕਿਹੜਾ ਬਾਬਾ ਤੇਰੇ ਕਿੱਲੇ ਦਸ ਗੱਡੇ। ਲੰਘ ਗਈ ਉਮਰ ਸਾਰੀ ਲਾਲਚ ਨਾ ਛੱਡੇ, ਇੱਥੇ ਕਿਹੜਾ ਬਾਬਾ ਤੇਰੇ ਕਿੱਲੇ ਦਸ ਗੱਡੇ। ਸੂਰਜ ਸਟੇਸ਼ਨ ਤੋਂ ਰੇਲ ਬਾਬਿਆ। ਬੈਠ ਹੁਣੇ ਹਾਏ ਬੈਠ ਹੁਣੇ, ਬੈਠ ਹੁਣੇ ਘਰੇ ਮਾਲ ਫੇਰ ਬਾਬਿਆ, ਬੈਠ ਹੁਣੇ ਘਰੇ ਮਾਲ ਫੇਰ ਬਾਬਿਆ।
ਬਾਬਾ ਬਾਬਾ ਕਹਿ ਕੇ ਕਾਹਤੋਂ ਤੋੜਦੀ ਏ ਮਾਣ, ਕਿੱਥੇ ਪੂਰਾ ਨੋਟ ਕਿੱਥੇ ਖਿੰਡੀ ਹੋਈ ਪਾਣ। ਬਾਬਾ ਬਾਬਾ ਕਹਿ ਕੇ ਕਾਹਤੋਂ ਤੋੜਦੀ ਏ ਮਾਣ, ਕਿੱਥੇ ਪੂਰਾ ਨੋਟ ਕਿੱਥੇ ਖਿੰਡੀ ਹੋਈ ਪਾਣ। ਨਵੀਂ ਨਾਲ ਕਾਹਤੋਂ ਕਰਦੀ ਦਰੈਤ ਨੀ, ਵੇਖੀ ਹੁਣ ਬੀਬਾ ਵੇਖੀ ਹੁਣ ਕਾਕੀ ਵੇਖੀ ਹੁਣ ਕਿਵੇਂ ਭਰਦੇ ਫਲੈਟ ਨੀ।
ਬੈਠ ਹੁਣੇ ਘਰੇ ਮਾਲ ਫੇਰ ਬਾਬਿਆ,
ਵੇਖੀ ਹੁਣ ਕਿਵੇਂ ਭਰਦੇ ਫਲੈਟ ਨੀ।
ਬੈਠ ਹੁਣੇ ਘਰੇ ਮਾਲ ਫੇਰ ਬਾਬਿਆ,
ਵੇਖੀ ਹੁਣ ਕਿਵੇਂ ਭਰਦੇ ਫਲੈਟ ਨੀ, ਵੇਖੀ ਹੁਣ ਕਿਵੇਂ ਭਰਦੇ ਫਲੈਟ ਨੀ।
Thank you ਜੀ, ਮਿਹਰਬਾਨੀ। ਓਕੇ।
ਓਕੇ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਕਮੈਂਟ ਕਰ ਰਹੇ ਨੇ, ਸਾਰਿਆਂ ਨੂੰ thanks. Lucky Brar ਵੀਰ ਕਹਿ ਰਹੇ ਨੇ ਤੇ ਅਮਨ ਸਿੰਘ ਅਮਨ ਸਿੰਘ ਸਿੰਘ ਅਹ ਸੁਰਿੰਦਰ ਸਿੰਘ ਕਹਿੰਦੇ ਨਾਈਸ, ਪਰਮਜੀਤ ਸਿੰਘ, ਅਹ ਸੁਖਜੀਵਨ ਸਿੰਘ ਬਰਾੜ ਤੇ ਹੋਰ ਵੀ ਸਾਡੇ ਬਹੁਤ ਸਾਰੇ ਵੀਰ ਜੁੜੇ ਹੋਏ ਨੇ, ਜੱਸੀ ਕੌਰ, ਅਹ ਕੁਲਜੀਤ ਪਰਮਰ, ਮੁਹੰਮਦ ਅਤਾ, ਕੁਲਜੀਤ ਪਰਨ ਪਰਮਰ, ਸੁਖਬੀਰ ਸਿੰਘ ਲੁਬਾਣਾ, ਗੋਰਾ ਮੰਡ, ਸਨੀ ਚਹਿਲ, ਬਲਵੀਰ ਰੰਧਾਵਾ, ਗੁਰਦੀਪ ਮਾਨ, ਸਲਜਿੰਦਰ ਸਿੰਘ ਢੀਂਡਸਾ, ਬੱਬੂ ਖੰਨਾ, ਰਜਤ ਕੋਕਰੀ, ਜਸਪ੍ਰੀਤ ਸਿੰਘ, ਅਹ ਸੰਜੂ ਬਾਬਾ ਕਹਿੰਦੇ ਨਾਈਸ ਵੀਰ, thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਓਕੇ ਜੀ, ਬਾਏ ਬਾਏ, ਟਾਟਾ।